ਇਹ ਔਨ ਰਿਕਾਰਡ ਗੱਲਾਂ ਨਹੀਂ ਜੀ, ਅਸੀਂ ਆਪਦੇ ਕੋਲੋਂ ਨਹੀਂ ਤੁਹਾਨੂੰ ਕਹਿ ਰਹੇ। ਇਸ ਕਰਕੇ ਇਹ ਇੱਕ ਬੇਨਤੀ ਕਰਦੇ ਹਾਂ ਵੀ ਠੀਕ ਹੈ ਯਾਰ, ਸਰਕਾਰ ਨਾਲ ਜਿਹੜਾ ਕੋਈ ਚੱਲਦਾ ਠੀਕ ਹੈ, ਘੱਟੋ ਘੱਟ ਯਾਰ ਲੋਕਾਂ ਦੇ, ਦੇਖੋ ਤੁਸੀਂ ਸਾਡੇ ਭਰਾ, ਸੱਚ ਝੂਠ ਦਾ ਤੁਹਾਨੂੰ ਜ਼ਿਆਦਾ ਪਤਾ, ਉੱਪਰਲਿਆਂ ਨੂੰ ਨਹੀਂ ਪਤਾ ਹੈਗਾ ਆਪਾਂ ਕੀ ਕੱਢ ਕੇ ਲੈ ਕੇ ਆਉਂਦੇ ਹਾਂ, ਕੀ ਹੈਗਾ। ਤੁਹਾਡੇ ਕੋਲ ਕੁਝ ਨਹੀਂ ਲੁਕਿਆ ਹੋਇਆ ਹੈਗਾ ਯਾਰ, ਘੱਟੋ ਘੱਟ ਸੱਚ ਤੇ ਪਹਿਰਾ ਤਾਂ ਦੇ ਦਈਏ ਆਪਾਂ।
ਇਹ ਤਾਂ ਬੇਬਸ ਹੈਗੇ ਨੇ, ਆਪਾਂ ਨੂੰ ਪਤਾ। ਦੂਜੀ ਗੱਲ, ਤੁਸੀਂ ਪਰਸੋਂ ਦੇਖਿਆ ਹੋਣਾ ਇਹਨਾਂ ਦੀ ਰੈਲੀ ਦੇ ਵਿੱਚ ਮੋਗੇ 'ਚ ਇਹਨਾਂ ਦੇ ਡੀਜੀਪੀ ਸਾਹਿਬ ਨੇ ਖੜ ਕੇ, ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਇਹ। ਕੀ ਤੁਹਾਡਾ ਕਾਨੂੰਨ ਇਜਾਜ਼ਤ ਦਿੰਦਾ? ਤੁਸੀਂ ਆਪ ਦੱਸੋ, ਕਾਨੂੰਨ ਇਜਾਜ਼ਤ ਤੁਹਾਡਾ ਦਿੰਦਾ ਵੀ ਇੱਕ ਜ਼ਿੰਮੇਵਾਰ ਪੰਜਾਬ ਦਾ ਅਫਸਰ, ਸਭ ਤੋਂ ਵੱਡਾ ਅਫਸਰ ਆ, ਉਹ ਇਹਨਾਂ ਦੀ ਸਟੇਜ ਦੇ ਉੱਪਰੋਂ, ਫਿਰ ਲੋਕ ਕੀ ਤੋਂ ਆਸ ਰੱਖ ਲੈਣਗੇ?
ਇਹ ਉਮੀਦ ਤਾਂ ਹੈ ਨਹੀਂ ਜੀ।
ਦੋ ਅਫਸਰ, ਦੋ ਅਫਸਰ ਬੋਲੇ ਨੇ ਜੀ, ਦੋ ਅਫਸਰ ਵੱਡੇ ਅਫਸਰ ਬੋਲੇ ਨੇ।
ਦੇਖੋ, ਪਹਿਲੀ ਵਾਰ ਹੋਇਆ ਵੀ ਇੱਥੋਂ ਆਪਾਂ ਇਹ ਅੰਦਾਜ਼ਾ ਲਾ ਸਕਦੇ ਹਾਂ ਵੀ ਕਿੰਨੇ ਪ੍ਰੈਸ਼ਰ ਦੇ ਵਿੱਚ ਕਿਵੇਂ ਸਰਕਾਰ ਦੇ ਮਤਲਬ ਸ਼ਹਿ ਦੇ ਉੱਪਰ ਇਹ ਸਾਰਾ ਸਿਸਟਮ ਚੱਲ ਰਿਹਾ ਪੁਲਿਸ ਪ੍ਰਸ਼ਾਸਨ ਦਾ। ਪੁਲਿਸ ਪ੍ਰਸ਼ਾਸਨ ਇਹਨਾਂ ਤੋਂ ਇੱਕ ਇੰਚ ਵੀ ਬਾਹਰ ਨਹੀਂ। ਅੱਜ ਇਹਨਾਂ ਨੂੰ ਬਾਈਆਂ ਨੂੰ ਜਿਹੜਾ ਕੋਈ ਮਰਜ਼ੀ ਸਮਝਾ ਦਿਓ, ਇਹ ਆਪਣੀ ਹਾਂ ਚਾਹ ਭਰ ਕੇ ਜਾਣਗੇ, ਪਰ ਇਹਨਾਂ ਦੀ ਕੱਲ ਨੂੰ ਫੇਰ ਮਜਬੂਰੀ ਬਣਦੀ ਆ। ਜੇ ਤੁਸੀਂ ਐਂ ਕਹੋ ਵੀ ਕੱਲ ਨੂੰ ਆਪਣੇ ਗੇਟ ਨਹੀਂ ਭੰਨਦੇ, ਭੰਨਣਗੇ, ਆਪਣੇ ਗੇਟਾਂ ਤੇ ਵੀ ਆਉਣਗੇ, ਅੰਦਰ ਵੀ ਵੜਨਗੇ, ਸਾਰਾ ਕੁਝ ਇਹਨਾਂ ਨੇ ਕਰਨਗੇ।
ਉਹ ਮੋੜ ਮੁੜ ਕੇ ਭੁੱਲ ਜਾਣਗੇ।
ਜਿੰਨਾ ਮਰਜ਼ੀ ਅੱਜ ਤੁਸੀਂ ਇਹਨਾਂ ਨੂੰ ਸਮਝਾ ਲਓ।
ਵੱਡੀ ਗਿਣਤੀ 'ਚ ਇੱਥੇ ਹਾਜ਼ਰ ਨੇ।
ਬਿਲਕੁਲ ਜੀ, ਜਿਵੇਂ ਤੁਸੀਂ ਦੇਖ ਰਹੇ ਹੋ ਅੱਜ ਪਿੰਡ Ghanuṛkī ਦੇ ਵਿੱਚ ਸਰਦਾਰ ਚਮਕੌਰ ਸਿੰਘ ਸਾਡੇ ਬਲਾਕ ਦੇ ਜਨਰਲ ਸਕੱਤਰ ਨੇ ਆਜ਼ਾਦ ਜਥੇਬੰਦੀ ਦੇ। ਸੋ ਇਹਨਾਂ ਦੇ ਘਰ ਦੇ ਵਿੱਚ ਅੱਜ ਵੱਡਾ ਜਿਹੜਾ ਇਕੱਠ ਹੋਇਆ, ਉਹਦਾ ਕਾਰਨ ਜਿਹੜਾ ਇਹ ਬਣਦਾ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਬਠਿੰਡੇ ਪ੍ਰੋਗਰਾਮ ਦਿੰਦੀ ਆ ਉਗਰਾਹਾਂ ਜਥੇਬੰਦੀ ਡੀਸੀ ਦਫ਼ਤਰ ਨੂੰ ਘੇਰਨ ਦਾ, ਉਦਣ ਵੀ ਵੱਡੀ ਗਿਣਤੀ ਦੇ ਵਿੱਚ ਆ ਕੇ ਇਹਨਾਂ ਦੇ ਘਰ ਦੇ ਉੱਤੇ ਪੁਲਿਸ ਦੀ ਰੇਡ ਮਾਰੀ ਜਾਂਦੀ ਆ ਔਰ ਚੱਕ ਕੇ ਇਹਨਾਂ ਨੂੰ ਥਾਣੇ 'ਚ ਲੈ ਕੇ ਜਾਇਆ ਜਾਂਦਾ। ਅਸੀਂ ਇਹਨਾਂ ਨੂੰ ਦੱਸਦੇ ਹਾਂ ਵੀ ਯਾਰ ਇਹ ਤੁਸੀਂ ਗਲਤ ਕਰ ਰਹੇ ਹੋ, ਕਿਉਂਕਿ ਆਜ਼ਾਦ ਜਥੇਬੰਦੀ ਦਾ ਪ੍ਰੋਗਰਾਮ ਨਹੀਂ ਸੀ, ਉਗਰਾਹਾਂ ਦਾ ਪ੍ਰੋਗਰਾਮ ਸੀ, ਉਦੋਂ ਨਾ ਛੱਡ ਦਿੱਤਾ ਜਾਂਦਾ। ਪਰ ਅੱਜ ਉਹੀ ਗਲਤੀ ਦੁਬਾਰਾ ਫੇਰ ਦੁਹਰਾਉਂਦੀ ਆ ਜਿਹੜੀ ਪ੍ਰਸ਼ਾਸਨ ਨੇ। ਇਹ ਸਵੇਰੇ 4 ਵਜੇ ਬਈ ਲਗਭਗ ਵੱਡੀ ਗਿਣਤੀ ਦੇ ਵਿੱਚ ਸਰਦਾਰ ਚਮਕੌਰ ਸਿੰਘ ਦੇ ਘਰ ਪੁਲਿਸ ਆਉਂਦੀ ਆ ਔਰ ਇਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ। ਸੋ ਉਹਦੇ ਸੰਬੰਧਿਤ ਹੀ ਲੋਕ ਇਕੱਠੇ ਹੋ ਕੇ, ਜਾਣੀ ਜਿਹੜੇ ਇੱਥੇ ਦੇ ਮੁਲਾਜ਼ਮ ਪਹੁੰਚਦੇ ਆ, ਉਹਨਾਂ ਨੂੰ ਘੇਰ ਕੇ ਇਸ ਗੱਲ ਤੇ ਲੈ ਕੇ ਆਉਂਦੇ ਆ ਵੀ ਯਾਰ ਜਿਹੜਾ ਤੁਸੀਂ ਇਹ ਧੱਕਾ ਕਰਦੇ ਹੋ ਲੋਕਾਂ ਨਾਲ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਚਾਹੇ ਭਗਵੰਤ ਮਾਨ ਸਰਕਾਰ ਅੱਜ ਤਾਨਾਸ਼ਾਹ ਰਵੱਈਏ ਨਾਲ ਲੋਕਾਂ ਦੀ ਆਵਾਜ਼ ਨੂੰ ਬੰਦ ਕਰਨਾ ਚਾਹੁੰਦੀ ਆ, ਪਰ ਲੋਕ ਆਹ ਜਿਹੜੀ ਤੁਹਾਡੀ ਜਾਣੀ ਤਰੀਕਾਕਾਰ ਆ ਇਹ ਤੋਂ ਖੁਸ਼ ਨਹੀਂ ਹੈ ਔਰ ਇਹਦਾ ਡਟ ਕੇ ਵਿਰੋਧ ਕਰਨਗੇ। ਸੋ ਵੱਡੀ ਗਿਣਤੀ 'ਚ ਦੇਖ ਸਕਦੇ ਹੋ ਤੁਸੀਂ ਮੁਲਾਜ਼ਮ ਵੀ ਘੇਰੇ ਹੋਏ ਆ ਤਕਰੀਬਨ 4 ਵਜੇ ਦੇ। ਐਸਐਚਓ ਸਾਹਿਬ ਵੀ ਆਏ ਆ ਉਰੇ ਸਦਰ ਥਾਣਾ ਤੋਂ, Nabha ਤੋਂ। ਸੋ ਉਹਨਾਂ ਨਾਲ ਗੱਲਬਾਤ ਚੱਲ ਰਹੀ ਆ। ਸੋ ਅਸੀਂ ਇਹਨਾਂ ਨੂੰ ਇਹ ਕਹਿੰਦੇ ਆ ਵੀ ਠੀਕ ਹੈ, ਤੁਸੀਂ ਸਾਡੇ ਘਰਾਂ ਦੇ ਵਿੱਚ ਜਦੋਂ ਛਾਪੇਮਾਰੀ ਕਰਦੇ ਹੋ ਸਾਨੂੰ ਡਿਟੇਨ ਕਰ ਸਕਦੇ ਹੋ, ਤੁਸੀਂ ਘਰਾਂ ਦੇ ਵਿੱਚ ਰੋਕ ਸਕਦੇ ਹੋ, ਪਰ ਜਿਹੜਾ ਤੁਸੀਂ ਘਰਾਂ ਦੇ ਵਿੱਚ ਆ ਕੇ ਸਾਡੇ ਬੱਚਿਆਂ ਨੂੰ ਡਰਾਉਂਦੇ ਹੋ, ਧਮਕਾਉਂਦੇ ਹੋ, ਸਾਡੇ ਘਰਦਿਆਂ ਨੂੰ ਡਰਾਉਂਦੇ ਹੋ, ਧਮਕਾਉਂਦੇ ਹੋ, ਜਾਣੀ ਸਾਡੇ ਘਰਾਂ ਦੇ ਵਿੱਚ ਧੱਕੇ ਨਾਲ ਵੜ ਕੇ ਐਂਟਰੀ ਕਰਦੇ ਹੋ, ਇਹ ਬਹੁਤ ਗਲਤ ਤਰੀਕਾ ਤੁਹਾਡਾ। ਸੋ ਉਹਦੇ ਵਿਰੋਧ ਵਿੱਚ ਇਹ ਵੱਡੀ ਗਿਣਤੀ 'ਚ ਅੱਜ ਜਿਹੜੇ ਇਹ ਲੋਕ ਪਹੁੰਚੇ ਹੋਏ ਆ ਜੀ।
ਕੀ ਨਾਮ ਹੈ ਤੁਹਾਡਾ, ਕੀ ਤੁਹਾਡੇ ਕੋਲੇ ਅਹੁਦਾ ਵੀ ਜੀ?
ਮੈਂ ਚਮਕੌਰ ਸਿੰਘ, ਨਾਭੇ ਬਲਾਕ ਦਾ ਜਨਰਲ ਸਕੱਤਰ ਆ।
ਤੇ ਅੱਜ ਕੀ ਹੋਇਆ, ਅੱਜ ਕਿਸ ਤਰ੍ਹਾਂ ਵਾਪਰੀ ਗੱਲ?
ਅੱਜ ਜੀ ਪੁਲਿਸ ਆ ਗਈ ਉਰੇ। ਮੈਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਿਆ ਹੋਇਆ ਸੀ ਉੱਥੇ, ਚਲੋ ਪਤਾ ਵੀ ਲੱਗ ਗਿਆ ਮੈਨੂੰ, ਕਹਿੰਦੇ ਟਲ ਜਾ। ਮਹਾਂ ਵੀ ਨਹੀਂ, ਅੱਜ ਤਾਂ ਮਿਲਾਂਗੇ।
ਕਿੰਨੇ ਵਜੇ ਦਾ ਟਾਈਮ ਸੀ?
ਇਹ 4:30 ਵਜੇ ਤੋਂ ਲੈ ਕੇ ਜਾਣੀ 5-6 ਵਜੇ ਤੱਕ ਦੁਬਾਰੇ ਫੇਰ ਆਏ ਨੇ। ਜਦੋਂ ਮੈਂ ਵਾਪਸ ਆਇਆ, ਇੱਕ ਵਾਰੀ ਚਲੇ ਗਏ ਸੀ, ਦੁਬਾਰੇ ਫੇਰ ਆਏ। ਇਹਨਾਂ ਨੂੰ ਕਿਹਾ, ਉਸ ਦਿਨ ਵੀ ਮੈਂ ਕਿਹਾ ਸੀ ਵੀ ਸਾਡਾ ਪ੍ਰੋਗਰਾਮ ਨਹੀਂ ਭਰਾਵਾ, ਸਾਡੀ ਕਿਸਾਨ ਮਜ਼ਦੂਰ ਮੋਰਚੇ ਦਾ ਪ੍ਰੋਗਰਾਮ ਆ, ਨਾ ਸਾਡੀ ਜਥੇਬੰਦੀ ਦਾ ਪ੍ਰੋਗਰਾਮ ਅੱਜ ਕੋਈ ਕਿਸੇ ਹੋਰ ਜਥੇਬੰਦੀ ਦਾ ਹੋਊ। ਉਸ ਦਿਨ ਚਲੋ ਮੈਂ ਚਲਿਆ ਗਿਆ ਸੀ, ਮੈਂ ਚਲੋ ਯਾਰ ਤੁਸੀਂ ਆਪਦਾ ਪੇਟਾ ਭਰੋ, ਤੁਸੀਂ ਕਾਨੂੰਨ ਦੇ ਬੱਝੇ ਹੋਏ ਹੋ। ਮੈਂ ਗਿਆ ਇਹਨਾਂ 'ਚ, ਉੱਥੇ ਜਾ ਕੇ ਵੀ ਕਿਹਾ ਸਦਰ 'ਚ, ਮੈਂ ਵੀ ਸਾਡਾ ਪ੍ਰੋਗਰਾਮ ਨਹੀਂ। ਇਹਨਾਂ ਨੇ 2 ਘੰਟਿਆਂ ਬਾਅਦ ਵਾਪਸ ਕਰਤਾ। ਪਰ ਅੱਜ ਦੁਬਾਰਾ ਆਉਣਾ ਬਾਈ, ਸਾਡਾ ਇਹ ਇਕੱਠ ਕਰਨ ਦਾ ਕਾਰਨ ਔਰ ਮਕਸਦ ਤਾਂ ਇਹ ਆ ਕਿਉਂਕਿ ਇਹ ਸਾਡੇ ਘਰਾਂ ਦੇ ਵਿੱਚ ਆਉਂਦੀ ਆ ਪੁਲਿਸ, ਸਰਕਾਰ ਨਾਲ ਸਾਡੀ ਸਿੱਧੀ ਟੱਕਰ ਆ। ਅੱਜ ਸਵੇਰੇ 4:30 ਵਜੇ ਤੋਂ ਲੈ ਕੇ ਪੁਲਿਸ ਆ ਜਾਂਦੀ ਆ। ਚਲੋ ਮੈਂ ਗੁਰੂ ਘਰ ਮੱਥਾ ਟੇਕਣ ਗਿਆ ਸੀ ਇੱਧਰ ਡੰਗਰ ਪਸ਼ੂ ਦਾ ਕਰਕੇ। ਸੋ ਜਦੋਂ ਪੁਲਿਸ ਚਲੀ ਜਾਂਦੀ ਆ, ਮੈਨੂੰ ਕਹਿੰਦੇ ਵੀ ਤੂੰ ਟਲ ਜਾ। ਮਹਾਂ ਵੀ ਨਹੀਂ, ਅੱਜ ਤਾਂ ਆਪਾਂ ਮਿਲਾਂਗੇ ਇਹਨਾਂ ਨੂੰ, ਕਿਉਂਕਿ ਰੋਜ਼ ਦਾ ਕੰਮ ਹੋ ਗਿਆ ਸਾਡੇ ਮਾਨਸਿਕ ਤੌਰ ਤੇ ਸਾਨੂੰ ਪਰੇਸ਼ਾਨ ਕਰਨਾ, ਸਾਡੇ ਬੱਚਿਆਂ ਨੂੰ ਪਰੇਸ਼ਾਨ ਕਰਨਾ, ਸਾਡੇ ਘਰਾਂ ਦੇ ਵਿੱਚ ਸਾਡੇ ਘਰਦਿਆਂ ਨੂੰ ਪਰੇਸ਼ਾਨ ਕਰਨਾ, ਕਿਉਂਕਿ ਇਹਨਾਂ ਨੂੰ ਇਹ ਆ ਕਿ ਇਹਨਾਂ ਨੂੰ ਇਸ ਤਰ੍ਹਾਂ ਦੀ ਪਰੇਸ਼ਾਨੀ ਦੇ ਕੇ ਦੁਬਾਰੇ ਲੋਕ ਹਿੱਤਾਂ ਦੀ ਗੱਲ ਨਾ ਕਰਨ ਲੋਕ। ਪੁਲਿਸ ਇੱਕ ਵਾਰ ਚਲੀ ਗਈ, ਦੁਬਾਰਾ ਫੇਰ ਆ ਜਾਂਦੀ ਆ। ਤੇ ਉਸ ਬਾਅਦ ਕਿਹਾ ਵੀ ਉਰੇ ਬੈਠੇ ਰਹੋ, ਸਾਡੀ ਆਗੂਆਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਵੀ ਇਹ 6 ਮੁਲਾਜ਼ਮ ਸੀ ਜੀ ਸਵੇਰੇ।
ਕਿੰਨੇ ਮੁਲਾਜ਼ਮ ਸੀ? ਕਾਹਦੇ ਚ ਆਏ ਸੀ?
ਇਹ ਗੱਡੀ ਖੜੀ ਹੈ ਜੀ ਪਿਕਅਪ ਕੋਈ ਇਹਨਾਂ ਦੀ, ਤੇ ਇਹਦੇ ਵਿੱਚ ਆਏ ਸੀ।
ਹੂੰ ਹੂੰ
ਸੋ ਉਸ ਤੋਂ ਬਾਅਦ ਇਹਨਾਂ ਨੂੰ ਕਿਹਾ ਕਿ ਤੁਹਾਡੇ ਕਿਸੇ ਵੱਡੇ ਅਧਿਕਾਰੀ ਨੂੰ ਮਿਲਾਓ, ਅਸੀਂ ਜਾਵਾਂਗੇ ਨਹੀਂ, ਅਸੀਂ ਵਿਰੋਧ ਕਰਾਂਗੇ। ਸਾਡੇ ਪਿੰਡ ਦੀਆਂ ਸਾਡੀਆਂ ਮਾਵਾਂ ਭੈਣਾਂ, ਸਾਡੇ ਪਿੰਡੋਂ ਪੂਰਾ ਪਿੰਡ ਆ ਜਿਹੜਾ ਉਹ ਮੇਰੇ ਘਰ ਦੇ ਵਿੱਚ ਆਇਆ, ਉਰੇ ਇਹਨਾਂ ਨੂੰ ਰੋਕ ਕੇ ਰੱਖਿਆ ਕਿ ਤੁਹਾਨੂੰ ਨਹੀਂ ਜਾਣ ਦੇਵਾਂਗੇ, ਨਾ ਇਹਨਾਂ ਨੂੰ ਜਾਣ ਦੇਣਾ, ਕਿਉਂਕਿ ਸਾਡਾ ਤਾਂ ਪ੍ਰੋਗਰਾਮ ਹੀ ਨਹੀਂ ਕੋਈ ਜਥੇਬੰਦੀ ਦਾ। ਇਸ ਤਰ੍ਹਾਂ ਬਾਈ ਬਗੈਰ ਪ੍ਰੋਗਰਾਮ ਤੋਂ ਸਾਨੂੰ ਹਰਾਸਮੈਂਟ, ਸਾਨੂੰ ਪਰੇਸ਼ਾਨ ਕਰਨਾ, ਸਾਡੇ ਬੱਚਿਆਂ ਨੂੰ ਪਰੇਸ਼ਾਨ ਕਰਨਾ, ਇਹ ਦੇਖ ਲੈਣਾ ਚਾਹੀਦਾ ਕਿ ਸਰਕਾਰ ਹੈ ਜਿਹੜੀ ਬੁਖਲਾਹਟ ਦੇ ਵਿੱਚ ਆ, ਇਹ ਸਾਨੂੰ ਇਸ ਤਰ੍ਹਾਂ ਮਾਨਸਿਕ ਤੌਰ ਤੇ ਸਾਨੂੰ ਡਿਸਟਰਬ ਕਰਨਾ, ਇਹ ਸਰਕਾਰ ਦੀ ਘਟੀਆ ਹਰਕਤਾਂ ਨੇ ਇਹ।
ਸੋ ਇਹ ਅੱਜ ਤੋਂ ਨਹੀਂ ਜੀ, ਇਹ ਪਹਿਲਾਂ ਤੋਂ ਹੀ, ਮਤਲਬ ਜਦੋਂ ਵੀ ਜਥੇਬੰਦੀਆਂ ਦਾ ਕੋਈ ਪ੍ਰੋਗਰਾਮ ਹੁੰਦਾ ਤਾਂ ਇੱਕ ਜਾਂ ਦੋ ਰਾਤਾਂ ਪਹਿਲਾਂ ਇਹ ਪ੍ਰਸ਼ਾਸਨ ਆਪਦੀ ਹਰਕਤ ਦੇ ਵਿੱਚ ਆਉਂਦਾ, ਚੱਕ ਚਕਈਏ ਕਰਦਾ, ਘਰਾਂ ਦੇ ਵਿੱਚ ਛਾਪੇਮਾਰੀ ਕਰਦਾ। ਜਿਸ ਤਹਿਤ BKU ਆਜ਼ਾਦ ਜਥੇਬੰਦੀ ਦਾ ਜਾਂ KKM ਕਿਸਾਨ ਮਜ਼ਦੂਰ ਮੋਰਚੇ ਫੋਰਮ ਦਾ ਕੋਈ ਵੀ ਪ੍ਰੋਗਰਾਮ ਨਹੀਂ ਸੀਗਾ ਅੱਜ ਦਾ ਜਾਂ ਕੱਲ੍ਹ ਦਾ। ਸੋ ਸਾਡੇ ਜਿਹੜੇ ਬਲਾਕ ਦੇ ਜਨਰਲ ਸਕੱਤਰ ਨੇ Nabha ਬਲਾਕ ਦੇ, ਇਹਨਾਂ ਦੇ ਘਰੇ ਜੋ ਛਾਪੇਮਾਰੀ ਸਵੇਰੇ 4:30 ਵਜੇ ਲੋਕਲ ਜੋ ਆਪਣੇ ਥਾਣਾ Nabha ਦੇ SHO ਸਾਹਿਬ ਨੇ ਕਰੀ ਆ ਜਾਂ ਭਾਰਸੋਂ ਦੀ ਟੀਮ ਆਈ ਆ ਨਾਲ, ਇਹਨਾਂ ਨੇ ਕਰੀ ਆ। ਜਾਣੀ ਕਿਸ ਤਰੀਕੇ ਦੇ ਨਾਲ ਸਿਰਫ ਇਹ ਮਤਲਬ ਇਹਨਾਂ ਦੇ ਗੇਟ ਤੱਕ ਸੀਮਿਤ ਨਹੀਂ ਰਹੇ, ਇਹਨਾਂ ਦੇ ਕਮਰਿਆਂ ਤੱਕ ਤਲਾਸ਼ੀ ਲੈ ਕੇ ਇਹਨਾਂ ਦਾ ਸਮਾਨ ਖੁਰਦ-ਬੁਰਦ ਕਰਤਾ ਅੰਦਰ। ਸੋ ਕਹਿਣ ਦਾ ਭਾਵ ਜਿਵੇਂ ਬਹੁਤ ਵੱਡਾ ਕੋਈ ਕ੍ਰਿਮੀਨਲ ਹੁੰਦਾ, ਇਸ ਤਰੀਕੇ ਨਾਲ ਇਹਨਾਂ ਦੇ ਘਰੇ ਇੱਕ ਦਹਿਸ਼ਤ ਦਾ ਮਾਹੌਲ ਛੋਟੇ-ਛੋਟੇ ਬੱਚਿਆਂ ਦੇ ਮਨਾਂ ਦੇ ਵਿੱਚ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਪ੍ਰਸ਼ਾਸਨ ਵੱਲੋਂ। ਸੋ ਜੇ ਆਪਾਂ ਦੇਖਿਆ ਜਾਏ ਤਾਂ ਇੱਕ ਪਾਸੇ ਜਿਹੜੇ ਨਸ਼ੇੜੀ ਨੇਗੇ ਜਾਂ ਜਿਵੇਂ ਪੰਕਜ ਪੱਪੂ ਵਾਲੇ ਮਸਲੇ ਦੇ ਉੱਪਰ ਇਹ ਸਰਕਾਰ ਨੇ ਜਿਹੜੇ 10 ਦਿਨ ਉਹਨਾਂ ਨੂੰ ਖੁੱਲ੍ਹੀ ਛੁੱਟੀ ਦੇ ਕੇ ਰੱਖੀ ਹੈਗੀ, ਉਹਨਾਂ ਦੇ ਗੇਟਾਂ ਤੱਕ ਕਦੇ ਵੀ ਪਹੁੰਚ ਨਹੀਂ ਕਰੀ, ਬਲਕਿ ਉਲਟਾ ਸਾਡੇ ਗੇਟ ਭੰਨੇ ਜਾ ਰਹੇ ਨੇਗੇ।
ਸੋ ਅਸੀਂ ਜਿਹੜੀ ਸਾਡੀ ਸਹਿਮਤੀ ਆ, ਅਸੀਂ ਇੱਥੇ ਪ੍ਰਸ਼ਾਸਨ ਨੂੰ ਅੱਜ ਡੱਕ ਲਿਆ। ਸਾਰੇ ਪਿੰਡ ਇੱਥੇ ਹਾਜ਼ਰ ਹੋ ਗਏ ਤਕਰੀਬਨ ਜ਼ਿਆਦਾਤਰ ਜਿੰਨੇ ਵੀ ਪਹੁੰਚ ਸਕੇ ਨੇ ਮੌਕੇ ਤੇ, ਸੋ ਲੋਕਲ ਪਿੰਡ।
ਹੂੰ।
ਸੋ ਇਸ ਕਰਕੇ ਸਾਡੀ ਸਹਿਮਤੀ ਸਿਰਫ ਇਹ ਚੀਜ਼ ਤੇ ਬਣਦੀ ਆ ਵੀ ਠੀਕ ਆ, ਤੁਹਾਡੀ ਮਜਬੂਰੀ ਆ, ਤੁਸੀਂ ਗੇਟਾਂ ਤੇ ਆਉਂਦੇ ਹੋ। ਪਹਿਲਾਂ ਤਾਂ ਤਰੀਕਾਕਾਰ ਹੀ ਗਲਤ ਹੈ ਤੁਹਾਡਾ। ਕੋਈ ਵੀ ਜਥੇਬੰਦੀ ਦਾ ਪ੍ਰੋਗਰਾਮ ਹੋਵੇ, ਸਾਨੂੰ ਇਹ ਨਹੀਂ ਹੈ ਵੀ ਇਕੱਲੀ ਸਾਡੀ ਜਥੇਬੰਦੀ ਦਾ ਅੱਜ ਪ੍ਰੋਗਰਾਮ, ਕਿਸੇ ਦਾ ਵੀ ਹੋਵੇ, ਪਰ ਤੁਹਾਡਾ ਤਰੀਕਾਕਾਰ ਆ, ਤੁਸੀਂ ਗੇਟ ਤੇ ਆਓ, ਸਾਨੂੰ ਗੇਟ ਤੇ ਘੇਰ ਸਕਦੇ ਹੋ, ਬਾਹਰ ਘੇਰੋ, ਜਿੱਥੇ ਤੁਹਾਡੀ ਤਾਕਤ ਤੁਸੀਂ ਆਪਦੀ ਤਾਕਤ ਅਜ਼ਮਾਇਸ਼ ਕਰਿਓ, ਜਿੱਥੇ ਸਾਡਾ ਜ਼ੋਰ ਪੁੱਗੂ ਅਸੀਂ ਆਪਦਾ ਜ਼ੋਰ ਪੁਗਾ ਲਾਂਗੇ। ਸੋ ਪਹਿਲਾਂ ਤਾਂ ਇਹ ਤਰੀਕਾਕਾਰ ਜਿਹੜਾ ਇਹਨੂੰ ਦਰੁਸਤ ਕਰੇ ਪ੍ਰਸ਼ਾਸਨ ਜਿਹੜਾ ਅੰਦਰ ਇਹ ਚੀਜ਼ ਤੇ ਅਸੀਂ ਇਹਨਾਂ ਨਾਲ ਸਹਿਮਤੀ ਸਾਡੀ ਇਸ ਚੀਜ਼ ਤੇ ਬਣਨੀ ਹੈ ਵੀ ਸਾਡੇ ਅੰਦਰ ਜਿਹੜੇ ਦਖਲਅੰਦਾਜ਼ੀ ਬਿਲਕੁਲ ਨਹੀਂ ਕਰਨਗੇ, ਸਾਡਾ ਸਮਾਨ ਦੀ ਭੰਨ ਤੋੜ ਨਹੀਂ ਕਰਨਗੇ। ਸੋ ਇਸ ਕਰਕੇ ਇਸੇ ਚੀਜ਼ ਤੇ ਸਹਿਮਤੀ ਬਣ ਕੇ ਤਾਂ ਅਸੀਂ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਆ ਇਹਨੂੰ ਖਤਮ ਕਰਾਂਗੇ।
ਨਹੀਂ, ਹਜੇ ਤੱਕ ਮੁਲਾਜ਼ਮਾਂ ਤੁਹਾਡੇ ਕਬਜ਼ੇ 'ਚ ਹੀ ਨੇ?
ਨਹੀਂ, ਹਜੇ ਤਾਂ ਕੋਈ ਮੁਲਾਜ਼ਮਾਂ ਨਾਲ ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਹੋਈ ਹਜੇ ਤਾਂ ਵੈਸੇ ਹੀ।
ਨਹੀਂ, ਤੁਹਾਡੇ ਨਾਲ ਵੈਸੇ ਉਹ ਤੁਹਾਡੇ ਕੋਲ ਹੀ ਨੇ ਮੁਲਾਜ਼ਮ ਜੀ?
ਹਾਂ, ਇਸ ਸਮੇਂ ਜਿਹੜਾ ਆਪਣੇ ਭਾਦਸੋਂ ਵਾਲੇ ਵੀ ਤੇ ਆਪਣੇ ਨਾਭੇ ਵਾਲੇ ਵੀ, ਇਹ ਪ੍ਰਸ਼ਾਸਨ ਇੱਥੇ ਹੀ ਹੈਗਾ, ਗੱਡੀਆਂ ਦੇ ਵਿੱਚ ਬੈਠੇ ਨੇਗੇ, ਕੁਛ ਅੰਦਰ ਬੈਠੇ ਨੇਗੇ ਮੁਲਾਜ਼ਮ ਇਹਨਾਂ ਦੇ।
ਹੂੰ।
ਸੋ ਇਹ ਸਾਡੇ ਕੋਲ ਇਸ ਟਾਈਮ ਡਿਟੇਨ ਕੀਤੇ ਹੋਏ ਨੇਗੇ ਅਸੀਂ।
ਜੇ ਤੁਹਾਡੀਆਂ ਮੰਗਾਂ ਨਹੀਂ ਮੰਨੇ ਜਾਂਦੇ ਹੁਣ?
ਹਾਂ, ਜੇ ਨਹੀਂ ਮੰਨਿਆ ਜਾਂਦਾ ਫਿਰ ਬੈਠੇ ਨੇ, ਇਹ ਵੀ ਇੱਥੇ ਬੈਠੇ ਨੇ, ਕੋਈ ਗੱਲ ਨਹੀਂ, ਪ੍ਰਸ਼ਾਦਾ ਪਾਣੀ ਚਾਹ ਪਾਣੀ ਇਹਨਾਂ ਨੂੰ ਪਿਆ ਤਾਂ ਪ੍ਰਸ਼ਾਦਾ ਪਾਣੀ ਦੇਵਾਂਗੇ ਅਸੀਂ ਤਾਂ ਇਹਨਾਂ ਦਾ ਫੇਰ ਸਤਿਕਾਰ ਕਰਦੇ ਹਾਂ, ਤਾਂ ਫੇਰ ਸਾਡੇ ਪਿੱਛੇ ਡੰਡੇ ਲੈ ਕੇ ਪੈਂਦੇ ਨੇ।
ਹੂੰ।
ਸੋ ਕਿਸ ਤਰ੍ਹਾਂ ਦੇ ਹਾਲਾਤ ਆਪਾਂ ਪਿਛਲੇ ਮੁਲਾਜ਼ਮ ਤਕਰੀਬਨ ਜੀ 6 ਤੋਂ 7 ਪਹਿਲਾਂ ਸੀਗੇ, ਹੁਣ ਹੋਰ ਆ ਗਏ, ਤਕਰੀਬਨ ਹੈਗੇ 10-12 ਮੁਲਾਜ਼ਮ ਹੈਗੇ ਆ ਸਾਰੇ ਟੋਟਲ।
ਕਿੰਨੇ ਮੁਲਾਜ਼ਮ ਸੀ ਨੇ ਜਿਹੜੇ ਤੁਸੀਂ ਡਿਟੇਨ? ਸਵੇਰੇ ਕਿੰਨੇ ਆਏ ਸੀ ਟੋਟਲ?
ਸਵੇਰੇ 4 5 5 6 ਮੁਲਾਜ਼ਮ ਹੈਗੇ ਸੀਗੇ।
ਜੀ, ਹੋਰ ਕੀ ਕਹਿਣਾ ਚਾਹ ਰਹੇ ਹੋ?
ਸੋ ਆਪਾਂ ਇਹ ਤੋਂ ਕੁੱਲ ਮਿਲਾ ਕੇ ਇਹ ਗੱਲ ਦੇਖਦੇ ਹਾਂ ਵੀ ਜਿਹੜਾ ਪ੍ਰਸ਼ਾਸਨ ਹੈ ਇਹ ਕਿੰਨਾ ਸਰਕਾਰ ਦੇ ਪ੍ਰੈਸ਼ਰ ਦੇ ਵਿੱਚ ਕੰਮ ਕਰ ਰਿਹਾ ਹੈ। ਤੁਸੀਂ 2 ਦਿਨ ਪਹਿਲਾਂ ਦੇਖਿਆ ਵੀ ਮੋਗੇ ਰੈਲੀ ਦੇ ਵਿੱਚ ਜਿਹੜੇ ਪੰਜਾਬ ਦੇ ਸਭ ਤੋਂ ਵੱਡੇ ਅਫਸਰ ਨੇ ਡੀਜੀਪੀ ਪੰਜਾਬ, ਉਹਨਾਂ ਨੇ ਇਹਨਾਂ ਦੀ ਰੈਲੀ ਨੂੰ ਸੰਬੋਧਨ ਕਰਿਆ। ਸੋ ਪਹਿਲਾਂ ਤੁਸੀਂ ਦੇਖੋ ਵੀ ਆਪਾਂ ਲੋਕ ਇਹਨਾਂ ਤੋਂ ਕੀ ਉਮੀਦ ਰੱਖਦੇ ਆ ਤੇ ਇਹ ਕੀ ਆਪਦਾ ਹਰਕਤਾਂ ਕਰ ਰਹੇ ਨੇ। ਪਹਿਲਾਂ ਤਾਂ ਇਹਨਾਂ ਦਾ ਇਹ ਦੱਸੋ ਵੀ ਇਹਨਾਂ ਦਾ ਕਾਨੂੰਨ ਇਸ ਤਰ੍ਹਾਂ ਦੀ ਇਹਨਾਂ ਨੂੰ ਕੋਈ ਇਜਾਜ਼ਤ ਦਿੰਦਾ ਵੀ ਇੱਕ ਕਿਸੇ ਸਿਆਸੀ ਪਾਰਟੀ ਦੀ ਰੈਲੀ ਦੇ ਵਿੱਚ ਜਾ ਕੇ ਸੰਬੋਧਨ ਕਰ ਸਕਦੇ ਨੇਗੇ ਇਹ? ਸੋ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜਾ ਪ੍ਰਸ਼ਾਸਨ ਹੈ, ਇਹਨਾਂ ਦਾ ਪੁਲਿਸ ਤੰਤਰ ਹੈ, ਇਹ ਲੀਡਰਾਂ ਦੇ ਹੱਥਾਂ ਦੇ ਵਿੱਚ, ਸਰਕਾਰ ਦੇ ਹੱਥਾਂ ਦੇ ਵਿੱਚ ਕਿਸ ਤਰ੍ਹਾਂ ਖੇਡ ਰਿਹਾ ਹੈ। ਸੋ ਇਹਨਾਂ ਤੋਂ ਕਿਸੇ ਤਰ੍ਹਾਂ ਦੀ ਵੀ ਆਪਾਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਉਮੀਦ ਨਾ ਰੱਖੀਏ, ਨਾ ਸਰਕਾਰ ਤੋਂ, ਨਾ ਇਹ ਪੁਲਿਸ ਤੰਤਰ।
ਇਹਨਾਂ ਜੀ ਕੋਈ ਲਾਅ ਐਂਡ ਆਰਡਰ the issue ਸੀਗਾ ਅੱਜ, ਮਤਲਬ ਬਠਿੰਡੇ, ਉਸ ਰਿਗਾਰਡਿੰਗ ਸੀਗਾ ਵੀ ਜਿਹੜੇ ਕਿਸਾਨ ਆਗੂ ਨੇ, ਆਪਣੇ ਕਿਸਾਨ ਵੀਰ ਨੇ, ਇਹਨਾਂ ਨੇ ਜਾਣਾ ਸੀਗਾ ਉੱਥੇ।
ਜੀ। ਜੀ।
ਸੋ ਲਾਅ ਐਂਡ ਆਰਡਰ the situation ਨੂੰ ਦੇ ਸੰਬੰਧ ਦੇ ਵਿੱਚ ਸਾਨੂੰ ਸੀਗਾ ਵੀ ਇਹਨਾਂ ਨੂੰ ਵੀ ਹਾਊਸ ਅਰੈਸਟ ਕਰਨਾ, ਅਤੇ ਉਸ ਰਿਗਾਰਡਿੰਗ ਅੱਜ ਸਾਡੀ ਪੁਲਿਸ ਪਾਰਟੀ ਆਈ ਸੀ, ਬਟ ਉਹ ਮਿਸਕਮਿਊਨੀਕੇਸ਼ਨ ਹੋ ਗਈ ਵੀ ਇਹ ਆਜ਼ਾਦ ਗਰੁੱਪ ਦੇ ਨੇ, ਉਹ ਉਗਰਾਹਾਂ ਦੇ ਸੀਗੇ, ਉਹ ਉਸ ਕਰਕੇ ਥੋੜ੍ਹੀ ਪ੍ਰੋਬਲਮ ਆ ਗਈ ਸੀਗੀ ਸਾਨੂੰ।
ਜੀ। ਹੂੰ। ਜੀ।
ਅਸਲ ਦੇ ਵਿੱਚ ਮੈਂ ਪਹਿਲਾਂ ਮੇਰੇ ਖਿਆਲ 1.5 ਸਾਲ ਪਹਿਲਾਂ ਉਗਰਾਹਾਂ ਗਰੁੱਪ ਦੇ ਵਿੱਚ ਸੀਗੇ ਇਹ ਚਮਕੌਰ ਹੋਣੀ, ਅਤੇ ਉਦੋਂ ਬਾਅਦ ਇਹ ਅਲੱਗ ਹੋਏ ਨੇ ਅਤੇ ਉਹਦੇ ਕਰਕੇ ਥੋੜ੍ਹੀ ਪ੍ਰੋਬਲਮ ਆਈ ਆ।
ਜੀ। ਤੇ
ਹੁਣ ਅਸੀਂ ਇਹਨਾਂ ਨਾਲ ਰਾਬਤਾ ਵੀ ਕਰ ਲਿਆ, ਬਾਕੀ ਇਹਨਾਂ ਦਾ ਅਸੀਂ ਲਿਖ ਕੇ ਵੀ ਭੇਜ ਰਹੇ ਹਾਂ ਅੱਜ ਵੀ ਇਹਨਾਂ ਦਾ ਇਹ ਲਿਸਟ 'ਚੋਂ ਨਾਮ ਕੱਟਿਆ ਜਾਵੇ ਵੀ ਅੱਗੇ ਤੋਂ ਇਹ ਪ੍ਰੋਬਲਮ ਨਾ ਆਏ।
ਹਾਂਜੀ। ਤੇ ਕੀ ਹੁਣ ਸਮਝੌਤਾ ਹੋਇਆ ਹੁਣ, ਮਤਲਬ ਕਿਸ ਗੱਲ ਕੇ ਕੀ ਹੋਈ ਆ ਹੁਣ ਜੀ?
ਬਸ ਇਹ ਅਸੀਂ ਕਲੀਅਰ ਕਰ ਲਿਆ ਆਪਣੇ ਜਿਹੜੇ ਸੀਗੇ, ਇਹਨਾਂ ਦਾ ਲਿਖ ਕੇ ਅਸੀਂ ਭੇਜ ਦਾਂਗੇ। ਇੱਕ ਤਾਂ ਵੀ ਇਹਦਾ ਨਾਮ ਆਜ਼ਾਦ ਗਰੁੱਪ ਦੇ ਵਿੱਚ ਕਰਿਆ ਜਾਵੇ ਅਤੇ ਬਾਕੀ ਜਿਹੜੀ ਇੱਕ ਮੇਨ ਕੰਸਰਨ ਸੀਗਾ ਵੀ ਅੰਦਰ ਆ ਕੇ ਕਮਰੇ ਦੀ ਜਿਹੜੀ ਚੈਕਿੰਗ ਕਰੀ ਜਾਂਦੀ ਆ, ਉਹ ਅਸੀਂ ਅੱਗੇ ਤੋਂ ਧਿਆਨ ਰੱਖਾਂਗੇ ਵੀ ਆ ਕੇ ਗੇਟ 'ਤੇ ਹੀ ਮਤਲਬ ਨੌਕ ਕਰਾਂਗੇ।
ਜੀ ਜੀ ਜੀ, ਠੀਕ ਹੈ।